ਜਦੋਂ ਸਿੱਧਾ ਜਿਹੜੇ ਟਰੱਕ ਆਪਰੇਟਰ ਨੇ, ਕੰਪਨੀ ਸਿੱਧਾ ਵੀ ਤੁਹਾਡੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ, ਸਾਰੀਆਂ ਨੂੰ ਇਮਾਨਦਾਰੀ ਦੇ ਨਾਲ ਹੱਲ ਕਰਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ।
ਕੀ ਜਿੰਦਾਬਾਦ! ਐਮਐਲਏ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਸਿੰਘ ਦੇਵਮਾਨ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ! ਸਰਦਾਰ ਮਨਪ੍ਰੀਤ ਸਿੰਘ ਮਨਪ੍ਰੀਤ ਧਾਰੋਕੀ ਜਿੰਦਾਬਾਦ! ਸਰਦਾਰ ਮਨਪ੍ਰੀਤ ਸਿੰਘ ਧਾਰੋਕੀ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਦੇਵਮਾਨ ਨਿਹਾਲ! ਵਾਹਿਗੁਰੂ ਜੀ ਕਾ ਖਾਲਸਾ।
ਜਦੋਂ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਤਾਂ ਪਹਿਲੀ ਵਾਰ ਹੋਇਆ ਜਦੋਂ ਸਾਡੀ ਜਿਹੜੀ ਹੋਰਲੈਕਸ ਕੰਪਨੀ ਹੈ, ਉਹਦੇ ਜਿਹੜੇ ਭਾੜੇ ਸੀਗੇ, ਰੇਟ ਸਭ ਤੋਂ ਵੱਧ, ਨਾ ਤਾਂ ਕਦੇ ਉਦੋਂ ਪਹਿਲਾਂ ਵਧੇ ਸੀ ਅਤੇ ਨਾ ਉਸ ਤੋਂ ਬਾਅਦ ਕਦੇ ਉਨੇ ਵਧੇ ਨੇ। ਅਤੇ ਔਰ ਜਦੋਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਉਰੇ ਦੋ ਸੌ ਟਰੱਕ ਸੀ ਅਤੇ ਅੱਜ ਜਿਹੜਾ ਪੰਜ ਛੇ ਸੌ ਟਰੱਕ ਹੈ, ਉਹਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਵੱਡਾ ਯੋਗਦਾਨ ਰਿਹਾ ਮੇਰਾ। ਔਰ ਉਸ ਟਾਈਮ ਵੀ
ਪ੍ਰਧਾਨ ਜੀ ਬੁਲਾ ਰਹੇ, ਗੱਲ ਸੁਣੋ।
ਨਾ ਬੈਠਾ ਰਹੇ ਵੀਰੇ, ਜਿਹੜੇ ਲੋਕਾਂ ਨੂੰ ਸਮਝਿਆ ਕਰੋ ਗੱਲ। ਆਇਆ ਨਹੀਂ।
ਮਨਪ੍ਰੀਤ ਸਿੰਘ ਧਾਰੋਕੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ ਨਵਾਂ ਪ੍ਰਧਾਨ ਬਣਨ 'ਤੇ, ਅਤੇ ਅਸੀਂ ਯੂਨੀਅਨ ਦਾ ਸੁਚੱਜੇ ਢੰਗ ਨਾਲ ਕੰਮ ਚਲਾਉਣ ਲਈ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਜਿਹੜਾ ਸਰਕਾਰ ਨੂੰ ਵੀ, ਦੇਵ ਮਾਨ ਸਾਹਿਬ ਨੂੰ ਵੀ ਅਤੇ ਇਹਨਾਂ ਨੂੰ ਮਨਪ੍ਰੀਤ ਸਿੰਘ ਜੀ ਨੂੰ ਵੀ, ਵੀ ਜਿਹੜਾ ਪਹਿਲਾਂ ਜਿਵੇਂ ਦਵਿੰਦਰ ਸਿੰਘ ਕਲਾਰਾਂ ਵੇਲੇ ਵਧੀਆ ਕੰਮ ਚੱਲਿਆ, ਵੀ ਉਵੇਂ ਵਧੀਆ ਕੰਮ ਸੁਚੱਜੇ ਢੰਗ ਨਾਲ ਚਲਾਉਣ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਉਹਨਾਂ ਦਾ ਵੀ ਕੋਈ ਰੋਲ ਰਿਹਾ ਹੋਊਗਾ ਕਲਾਰਾਂ ਵੇਲੇ?
ਹਾਂ ਜੀ ਹਾਂ, ਕਲਾਰਾਂ ਵੇਲੇ ਜੀ ਜਦੋਂ ਪਹਿਲੀ ਵਾਰੀ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀਗਾ, ਕਾਂਗਰਸ ਵੇਲੇ ਯੂਨੀਅਨਾਂ ਤੋੜੀਆਂ ਹੋਈਆਂ ਸੀਗੀਆਂ, ਹੋਰਲੈਕਸ ਫੈਕਟਰੀ ਦਾ ਕੰਮ ਖਿੰਡਿਆ ਹੋਇਆ ਸੀਗਾ, ਜੋ ਕਿ ਇੱਕੇ ਫੈਕਟਰੀ ਆ ਸਾਡੇ ਨਾਭੇ 'ਚ। ਉਹ ਇਹਨਾਂ ਨੇ ਉਸ ਟਾਈਮ ਸਾਨੂੰ ਇਕੱਠਾ ਕੰਮ ਲੈ ਕੇ ਦਿੱਤਾ ਜੀ ਅਤੇ ਰੇਟ ਬਹੁਤ ਸੋਹਣੇ ਭਾੜੇ ਹੋਏ ਉਸ ਟਾਈਮ। ਇਹਨਾਂ ਦਾ ਵੀ ਉਹਨਾਂ ਦੇ ਹੱਥ ਸੀ ਕਲਾਰਾਂ, ਦਵਿੰਦਰ ਸਿੰਘ ਕਲਾਰਾਂ 'ਤੇ, ਅਤੇ ਉਸੇ ਕਰਕੇ ਹੀ ਸਾਡਾ ਕੰਮ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲਿਆ, ਰੇਟ ਭਾੜੇ ਬਹੁਤ ਸੋਹਣੇ ਰਹੇ ਨੇ।
ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਬੜਾ ਹੀ ਸੁਭਾਗਾਂ ਭਰਿਆ ਦਿਨ ਹੈ ਕਿ ਸਰਦਾਰ ਮਨਪ੍ਰੀਤ ਸਿੰਘ ਧਾਰੋਕੀ ਜੀ, ਜੋ ਕਿ ਸਾਡੇ ਆਮ ਪਾਰਟੀ ਦੇ ਸਿਰਕੱਢ ਆਗੂ ਨੇ, ਸੋ ਉਹਨਾਂ ਨੂੰ ਸੰਗਤ ਵੱਲੋਂ ਅਤੇ ਸਾਡੇ ਐਮ ਐਲ ਏ ਸਾਹਿਬ ਵੱਲੋਂ ਟਰੱਕ ਯੂਨੀਅਨ ਦਾ ਪ੍ਰਧਾਨ ਸਰਬਸੰਮਤੀ ਨਾਲ ਲਾਇਆ ਗਿਆ ਹੈ। ਸੋ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਮਨਪ੍ਰੀਤ ਸਿੰਘ ਧਾਰੋਕੀ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਅਤੇ ਉਹਨਾਂ ਵੱਲੋਂ ਵੀ ਵਾਅਦਾ ਕੀਤਾ ਗਿਆ ਹੈ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਅ, ਭਾਵੇਂ ਕਿ ਉਹ ਸਰਕਾਰ ਬਣਨ ਤੇ ਦਵਿੰਦਰ ਕੁਲਾਰਾਂ ਦੇ ਟਾਈਮ ਟਰੱਕ ਯੂਨੀਅਨ ਦਾ ਕੰਮ ਚੱਲਿਆ, ਕਿ ਉਸ ਤੋਂ ਵੀ ਹੋਰ ਵਧੀਆ ਢੰਗ ਤਰੀਕੇ ਨਾਲ ਕੰਮ ਚਲਾਇਆ ਜਾਵੇਗਾ। ਸੋ ਲੋਕਾਂ ਨੂੰ ਉਹਨਾਂ ਨੇ ਇਹੀ ਵਿਸ਼ਵਾਸ ਦਿਵਾਇਆ। ਸੋ ਅਸੀਂ ਫੇਰ ਇੱਕ ਵਾਰੀ ਲੱਖ ਲੱਖ ਵਧਾਈ ਸਰਦਾਰ ਮਨਪ੍ਰੀਤ ਸਿੰਘ ਧਾਰੋਕੀ ਅਤੇ ਧੰਨਵਾਦ ਸਰਦਾਰ ਗੁਰਦੇਵ ਸਿੰਘ ਜੀ ਐਮ ਐਲ ਏ ਨਾਭਾ।
ਕਿੰਨਾ ਕੁ ਟਰੱਕ ਯੂਨੀਅਨ ਦੇ ਆਪਰੇਟਰ ਨੇ ਜਿਹੜੇ ਖੁਸ਼ ਨੇ ਇਹਨਾਂ ਨੂੰ ਪ੍ਰਧਾਨ
ਆ ਗਿਆ ਵੀ ਆ ਗਿਆ।
ਆਪਰੇਟਰ ਤਕਰੀਬਨ ਖੁਸ਼ ਨੇ ਜੀ। ਕੰਮ ਪਹਿਲਾਂ ਵੀ ਸੁਚੱਜੇ ਢੰਗ ਨਾਲ ਚੱਲ ਰਿਹਾ, ਕਿਉਂਕਿ ਸਾਡਾ ਜਿਹੜਾ ਹੋਰਲਿਕਸ ਦਾ ਕੰਮ ਸੀਗਾ ਉਹ ਕਾਂਗਰਸ ਦੀ ਸਰਕਾਰ ਵੇਲੇ ਸਾਡਾ ਖੁੱਸ ਗਿਆ ਸੀਗਾ ਜੀ ਕੰਮ। ਸੋ ਆਮ ਪਾਰਟੀ ਜਦੋਂ ਹੋਂਦ ਵਿੱਚ ਆਈ ਤਾਂ ਸਾਡਾ ਇਹ ਕੰਮ ਦੁਬਾਰਾ ਯੂਨੀਅਨ 'ਚ ਆਇਆ ਅਤੇ ਭਾੜੇ ਵੀ ਸਾਡੇ ਵਧੀਆ ਹੋਏ। ਸੋ ਲੋਕ ਤਕਰੀਬਨ ਭਾੜਿਆਂ ਨੂੰ ਦੇਖ ਕੇ ਖੁਸ਼ ਨੇ ਜੀ, ਕਿਉਂਕਿ ਸਾਡੇ ਕੋਲ ਇੱਕੋ ਇੱਕ ਕੰਮ ਹੈ ਹੋਰਲਿਕਸ ਫੈਕਟਰੀ ਦਾ। ਸੋ ਉਹ ਕੰਮ ਸਾਡਾ ਸਹੀ ਚੱਲ ਰਿਹਾ ਹੈ।
ਦੇਵਮਾਨ ਦੀ ਵਧੀਆ ਸੋਚ ਮੁਤਾਬਕ ਵਧੀਆ ਪ੍ਰਧਾਨ ਲਾਇਆ ਜੀ। ਟਰੱਕ ਯੂਨੀਅਨ ਦੇ ਲੋਕ ਇਹਨੂੰ ਪਸੰਦ ਕਰਦੇ ਨੇ। ਪਹਿਲਾਂ ਵੀ ਇਹਨੇ ਦਵਿੰਦਰ ਸਿੰਘ ਕੁਲਾਰਾਂ ਦੇ ਨਾਲ ਵਧੀਆ ਕੰਮ ਕੀਤਾ ਪ੍ਰਧਾਨਗੀ ਦਾ, ਤੇ ਹੁਣ ਵੀ ਇਹ ਕੁਛ ਦਾ ਪ੍ਰਧਾਨ ਹੈ ਆਪਣੇ ਹੋਰਲਿਕਸ ਫੈਕਟਰੀ ਦਾ, ਉਹ ਵਧੀਆ ਕੰਮ ਕਰੂਗਾ ਇਹ ਟਰੱਕ ਯੂਨੀਅਨ ਦੇ ਨਾਲ, ਕਿਉਂਕਿ ਇਹਦਾ ਰਿਲੇਟਡ ਹੈਗਾ ਜਿਹੜਾ ਆਪਣੇ ਹੋਰਲਿਕਸ ਫੈਕਟਰੀ ਨਾਲ, ਉਹਦੇ ਕਰਕੇ ਲੋਕਾਂ ਨੇ ਵਿਸ਼ਵਾਸ ਪ੍ਰਗਟਾਇਆ ਤੇ ਜਿਹੜਾ ਇਹ ਵਧੀਆ ਕੰਮ ਹੈ, ਸਾਨੂੰ ਵਧੀਆ ਲੱਗਿਆ। ਕੁਛ ਇਹ ਟਕਸਾਲੀ ਹੈ, ਪੁਰਾਣਾ ਆਪ ਦਾ ਵਰਕਰ ਹੈ, ਆਮ ਪੁਰਾਣੇ ਵਰਕਰਾਂ ਨੂੰ ਆਮ ਆਦਮੀ ਪਾਰਟੀ ਅੱਗੇ ਲਿਆ ਰਹੀ ਹੈ। ਬਹੁਤ ਵਧੀਆ ਸੋਚ ਹੈ ਐਮ ਐਲ ਏ ਸਾਹਿਬ ਦੀ।
ਆਦਰ ਤੇ ਸਤਿਕਾਰ ਸਹਿਤ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਤੇ ਉਸ ਤੋਂ ਬਾਅਦ ਮੈਂ ਸਾਡੇ ਮੇਰੇ ਵੱਡੇ ਭਰਾ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਤੇ ਸਤਿਕਾਰ ਦਿੱਤਾ, ਉਹਨਾਂ ਦਾ ਧੰਨਵਾਦ ਕਰਦਾ ਤੇ ਟਰੱਕ ਆਪਰੇਟਰ ਵੀਰਾਂ ਦਾ ਧੰਨਵਾਦ ਕਰਦਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਤਾਂ ਪਹਿਲੀ ਵਾਰ ਹੋਇਆ ਜਦੋਂ ਸਾਡੀ ਜਿਹੜੀ ਹੋਰਲਿਕਸ ਕੰਪਨੀ ਹੈ ਉਹਦੇ ਜਿਹੜੇ ਭਾੜੇ ਸੀਗੇ, ਰੇਟ ਸਭ ਤੋਂ ਵੱਧ ਨਾ ਤਾਂ ਕਦੇ ਉਦੋਂ ਪਹਿਲਾਂ ਵਧੇ ਸੀ ਅਤੇ ਨਾ ਉਸ ਤੋਂ ਬਾਅਦ ਕਦੇ ਉਨੇ ਵਧੇ ਨੇ। ਅਤੇ ਔਰ ਜਦੋਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਉਰੇ ਦੋ ਸੌ ਟਰੱਕ ਸੀ ਅਤੇ ਅੱਜ ਜਿਹੜਾ ਪੰਜ ਛੇ ਸੌ ਟਰੱਕ ਹੈ, ਉਹਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਵੱਡਾ ਯੋਗਦਾਨ ਰਿਹਾ ਮੇਰਾ, ਔਰ ਇਮਾਨਦਾਰੀ ਨਾਲ ਇਹ ਲੋਕਾਂ ਦੇ ਲਈ ਅਸੀਂ ਨੇ ਪਹਿਲਾਂ ਵੀ ਕੰਮ ਕਰਿਆ ਸੀ ਅਤੇ ਅੱਗੇ ਨੂੰ ਵੀ ਇਹਨਾਂ ਦੇ ਲਈ ਬਹੁਤ ਇਮਾਨਦਾਰੀ ਨਾਲ ਕੰਮ ਕਰੂੰਗਾ। ਔਰ ਐਮ ਐਲ ਏ ਸਾਹਿਬ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜਦੋਂ ਸਿੱਧਾ ਜਿਹੜੇ ਟਰੱਕ ਆਪਰੇਟਰ ਨੇ, ਕੰਪਨੀ ਸਿੱਧਾ ਵੀ ਤੁਹਾਡੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਸਾਰੀਆਂ ਨੂੰ ਇਮਾਨਦਾਰੀ ਦੇ ਨਾਲ ਹੱਲ ਕਰਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ।
ਕੀ ਐਮਐਲਏ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ, ਦੇਵ ਸਿੰਘ ਦੇਵਮਾਨ ਜਿੰਦਾਬਾਦ, ਸਰਦਾਰ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ। ਸਰਦਾਰ ਮਨਪ੍ਰੀਤ ਸਿੰਘ ਮਨਪ੍ਰੀਤ ਧਾਰੋਕੀ ਜਿੰਦਾਬਾਦ। ਸਰਦਾਰ ਮਨਪ੍ਰੀਤ ਸਿੰਘ ਧਾਰੋਕੀ ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਦੇਵਮਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।